ਮੋਡੀਫਾਈ ਫੋਰਡ ਛੱਤੀ ਸੌ ਟਰੈਕਟਰ ਵਿਕਾਊ ਆ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਇਹ ਵੀਡੀਓ ਬਣਾਈ ਸੀ ਮੈਂ ਤੇਰਾਂ ਹੱਲਾਂ ਤੇ ਵਾਹ ਕੇ। ਵੇਖ ਸਕਦੇ ਵੀਰੇ ਹੱਲਾਂ ਦੇ ਫਾਲੇ ਵੀ। ਏਰੀਆ ਰਈਆ ਬਿਆਸ, ਡਿਸਟ੍ਰਿਕਟ ਅੰਮ੍ਰਿਤਸਰ। ਫੋਨ ਨੰਬਰ ਬਾਹਠ ਅੱਠ ਸੈਂਤੀ ਸਤਾਨਵੇਂ ਚਾਰ ਸੋਲਾਂ, ਬਾਬਾ ਬਕਾਲਾ ਸਾਹਿਬ ਲਾਗੇ ਪਿੰਡ ਹੈ ਵੀਰੇ। ਰੇਟ ਆ ਸਵਾ ਦੋ ਲੱਖ ਟਰੈਕਟਰ ਦਾ, ਇਕਾਨਵੇਂ ਮਾਡਲ ਟਰੈਕਟਰ ਆ। ਵੇਖ ਲਓ ਫਾਲੇ ਵੀਰੇ ਹੱਲਾਂ ਦੇ, ਤੇਰਾਂ ਹੱਲਾਂ ਨੇ। ਜਿੰਨੇ ਵੀ ਲੈਣਾ ਮੇਰਾ ਵੀਰ ਵਾਹ ਕੇ ਟਰੈਕਟਰ ਖਰੀਦ ਸਕਦਾ, ਕੋਈ ਕਮੀ ਪੇਸ਼ੀ ਨਹੀਂ ਟਰੈਕਟਰ 'ਚ। ਫੁੱਲ ਮੋਡੀਫਾਈ ਹੋਇਆ, ਐਲ ਪ੍ਰੈਸ਼ਰ ਟਰੈਕਟਰ ਆ, ਫੁੱਲ ਓਕੇ, ਚਾਰੋਂ ਟਾਇਰ ਨਵੇਂ ਆ। ਇਹ ਨਹੀਂ ਕਿ ਇਕੱਲਾ ਉੱਤੋਂ ਉੱਤੋਂ ਰੰਗ ਕੀਤਾ, ਇੰਜਨ ਗੇਅਰ ਦਾ ਫੁੱਲ ਗਰੰਟੀ ਹੈ ਵੀਰੇ, ਰੰਗ ਦੀ ਪੰਜ ਸਾਲ ਦੀ ਗਰੰਟੀ ਹੈ। ਆਪਣਾ ਮਿਸਤਰੀ ਨਾਲ ਲੈ ਕੇ ਵਾਹ ਕੇ ਟਰੈਕਟਰ ਕੱਢ ਸਕਦਾ, ਕੋਈ ਕਮੀ ਪੇਸ਼ੀ ਨਹੀਂ ਟਰੈਕਟਰ 'ਚ। ਤੇਰਾਂ ਹੱਲਾਂ 'ਤੇ ਪਾਵਾਂਗੇ ਵੀਰੇ, ਇਹ ਨਹੀਂ ਕੋਈ ਯਾਰਾਂ 'ਤੇ ਜਾਂ ਕਿੱਦਾਂ। ਇਹ ਟਰੈਕਟਰ ਗਲੋ ਮਾਰ ਜੇ, ਧੂੰਆਂ ਮਾਰ ਜੇ, ਬੇਸ਼ੱਕ ਛੱਡ ਸਕਦਾ। ਫੋਨ ਨੰਬਰ ਬਾਹਠ ਅੱਠ ਸੈਂਤੀ ਸਤਾਨਵੇਂ ਚਾਰ ਸੌ ਸੋਲਾਂ। ਆ ਵਾਕਿਆ ਆਇਆ ਟਰੈਕਟਰ ਵੀਰੇ, ਅਜੇ ਬੰਦ ਨਹੀਂ ਕੀਤਾ। ਆਹ ਦੇਖ ਲਓ ਵੀਰੇ, ਐਲ ਜਿੱਥੇ ਹੈਗਾ ਉੱਥੇ ਰਹੂ।
ਅੱਗੇ ਗੱਲ ਕਰਦੇ ਹਾਂ ਜੀ, ਸੋਨਾਲੀਕਾ ਸੱਤ ਸੌ ਪੰਜਾਹ ਸੱਤ ਮਾਡਲ ਟਰੈਕਟਰ ਵਿਕਾਊ ਆ, ਚੰਗੇ ਟਾਇਰਾਂ ਦੇ ਵਿੱਚ, ਅਠਾਈ ਤੱਕ ਪਾਸਿੰਗ ਕਰਾਈ ਹੋਈ ਹੈ ਜੀ। ਰੇਟ ਤਿੰਨ ਲੱਖ ਪੱਚੀ ਹਜ਼ਾਰ ਰੁਪਿਆ। ਏਰੀਆ ਬਠਿੰਡਾ ਦੇ ਵਿੱਚ ਟਰੈਕਟਰ ਵਿਕਾਊ ਆ, ਤੁਸੀਂ ਚਲਾ ਕੇ ਚੈੱਕ ਕਰਕੇ ਖਰੀਦ ਸਕਦੇ ਹੋ। ਅਠਾਨਵੇਂ ਸੱਤ ਸੌ ਚੌਹੱਤਰ ਤਰਵੰਜਾ ਸੱਤ ਉਣਾਹਠ ਇਸ ਨੰਬਰ ਤੇ ਫੋਨ ਕਰਕੇ ਇੱਕ ਵਾਰੀ ਟਰੈਕਟਰ ਬਾਰੇ ਜਾਣਕਾਰੀ ਜ਼ਰੂਰ ਲੈ ਲਿਓ ਜੀ। ਰੇਟ ਕੋਈ ਪੱਕਾ ਰੇਟ ਨਹੀਂ ਹੁੰਦਾ, ਮਾਲਕ ਵੀਰਾਂ ਦੀ ਰੱਖੀ ਗਈ ਡਿਮਾਂਡ ਹੁੰਦੀ ਆ। ਚੰਗੇ ਟਾਇਰਾਂ ਦੇ ਵਿੱਚ ਆ, ਵਧੀਆ ਸਾਫ਼ ਕੰਡੀਸ਼ਨ ਦੇ ਵਿੱਚ, ਬਾਡੀ ਲਿੰਕਾਂ ਦਾ ਟਰੈਕਟਰ ਸਾਫ਼ ਪਿਆ, ਚਾਸੀ ਦਾ ਟਰੈਕਟਰ ਵਧੀਆ ਪਿਆ ਜੀ। ਕੰਡੀਸ਼ਨ ਤੁਸੀਂ ਫੋਟੋ ਦੇ ਵਿੱਚ ਦੇਖ ਸਕਦੇ ਹੋ। ਵੀਡੀਓ ਨੂੰ ਸਾਰੀ ਨੂੰ ਦੇਖ ਲਿਆ ਕਰੋ ਜੀ। ਅੱਗੇ ਗੱਲ ਕਰਦੇ ਹਾਂ, ਜੌਂਡੀਅਰ ਟਰੈਕਟਰ ਤਰਵੰਜਾ ਦਸ ਵਿਕਾਊ ਆ ਜੀ, ਪੰਦਰਾਂ ਮਾਡਲ, ਫਾਈਬਰ ਵਾਲੀ ਛਤਰੀ, ਸਾਰਾ ਸਮਾਨ ਟਰੈਕਟਰ ਦੇ ਨਾਲ ਲੱਗਿਆ ਹੋਇਆ, ਡਬਲ ਪੀਟੀਓ ਆ ਜੀ, ਟੌਪ ਮਾਡਲ ਆ। ਰੇਟ ਛੇ ਲੱਖ ਰੁਪਈਆ ਡਿਮਾਂਡ ਆ। ਬਾਘਾ ਪੁਰਾਣਾ ਪਿੰਡ ਲੰਗਿਆਣਾ ਦੇ ਵਿੱਚ ਇਹ ਟਰੈਕਟਰ ਵਿਕਾਊ ਆ ਜੀ। ਬਿਲਕੁਲ ਟੌਪ ਮਾਡਲ, ਬਹੁਤ ਹੀ ਘੱਟ ਚੱਲਿਆ ਹੋਇਆ, ਨਾਲ ਦੇ ਟਾਇਰਾਂ ਦੇ ਵਿੱਚ ਆ ਜੀ। ਪਚਾਨਵੇਂ ਨੌ ਸੌ ਬਾਈ ਗਿਆਰਾਂ ਪੰਜ ਸੌ ਤੀਹ ਇਸ ਨੰਬਰ ਤੇ ਫੋਨ ਕਰਕੇ ਟਰੈਕਟਰ ਬਾਰੇ ਬਣਦੀ ਜਾਣਕਾਰੀ ਫੋਨ ਤੇ ਲੈ ਸਕਦੇ ਹੋ ਜੀ। ਪਚਾਨਵੇਂ ਨੌ ਸੌ ਬਾਈ ਗਿਆਰਾਂ ਪੰਜ ਸੌ ਤੀਹ। ਟਰੈਕਟਰ ਬਹੁਤ ਹੀ ਚੰਗਾ ਜੀ, ਬਹੁਤ ਹੀ ਸੋਹਣਾ ਤੇ ਸਾਫ਼ ਹਾਲਤ ਦੇ ਵਿੱਚ ਇਹ ਟਰੈਕਟਰ ਵੀਰਾਂ ਦਾ ਵਿਕਾਊ ਆ ਜੀ। ਅੱਗੇ ਜੀ ਸੋਲਾਂ ਫੁੱਟੀ ਟਰਾਲੀ ਆ, ਰੇਟ ਤਿੰਨ ਲੱਖ ਪੱਚੀ ਹਜ਼ਾਰ ਰੁਪਈਆ। ਏਰੀਆ ਅੰਮ੍ਰਿਤਸਰ ਸਾਹਿਬ, ਰਾਣਾ ਮਿੱਲ ਦੇ ਵਿੱਚ ਇਹ ਟਰਾਲੀ ਵੀਰਾਂ ਦੀ ਵਿਕਾਊ ਹੈ ਜੀ। ਅਠਾਨਵੇਂ ਸੱਤ ਸੌ ਬਿਆਸੀ ਨੜਿਨਵੇਂ ਸੱਤ ਤਿਰਾਸੀ, ਅਠਾਨਵੇਂ ਸੱਤ ਸੌ ਬਿਆਸੀ ਨੜਿਨਵੇਂ ਸੱਤ ਤਿਰਾਸੀ ਤੇ ਫੋਨ ਕਰਕੇ ਤੁਸੀਂ ਸਾਰੀ ਜਾਣਕਾਰੀ ਟਰਾਲੀ ਬਾਰੇ ਲੈ ਸਕਦੇ ਹੋ ਜੀ। ਡਬਲ ਟਾਇਰਾਂ ਦੇ ਵਿੱਚ ਆ, ਸੋਲਾਂ ਫੁੱਟੀ ਇਹਦੀ ਲੰਬਾਈ ਆ, ਬੈੱਡ ਵਗੈਰਾ ਸਾਰਾ ਸਮਾਨ ਟਰਾਲੀ ਦੇ ਨਾਲ ਲੱਗਿਆ ਹੋਇਆ ਜੀ, ਦੇਖ ਸਕਦੇ ਹੋ। ਅੱਗੇ ਜੀ ਸੋਨਾਲੀਕਾ ਸੱਤ ਸੌ ਪੰਜਾਹ ਦਸ ਮਾਡਲ ਟਰੈਕਟਰ ਵਿਕਾਊ ਆ ਜੀ, ਚੰਗੇ ਟਾਇਰਾਂ ਦੇ ਵਿੱਚ, ਰੇਟ ਤਿੰਨ ਲੱਖ ਪੱਚੀ ਹਜ਼ਾਰ ਰੁਪਈਆ ਜੀ। ਰਾਮਪੁਰਾ ਫੂਲ, ਪਿੰਡ ਮਹਿਰਾਜ ਦੇ ਵਿੱਚ ਇਹ ਟਰੈਕਟਰ ਵਿਕਾਊ ਆ। ਕੰਡੀਸ਼ਨ ਦੇਖ ਸਕਦੇ ਹੋ ਜੀ, ਪਿਛਲੇ ਟਾਇਰ ਚੰਗੇ ਪਏ ਆ। ਮਰਗਾਟ, ਬਾਡੀ, ਚਾਸੀ, ਲਿੰਕਾਂ ਦਾ ਟਰੈਕਟਰ ਸਾਫ਼ ਪਿਆ ਜੀ। ਅਗਲੇ ਟਾਇਰ ਅੱਧੇ ਕਾ ਭਰਾਵੋ। ਨੱਬੇ ਚਾਰ ਪੰਦਰਾਂ ਅਠਤਾਲੀ ਛੇ ਸੌ ਚੌਂਹਠ ਤੇ ਜਾਣਕਾਰੀ ਲੈ ਸਕਦੇ ਹੋ।